ਲੱਕ ਦਰਦ, ਡਿਸਕ ਬਲਜ, ਡਿਸਕ ਹਰਨੀਏਸ਼ਨ। ਤੁਸੀਂ ਇਹ ਦੇਖੋ, ਇਹ ਆਪਣੇ ਆ ਗਏ L three, L four, L five, S one ਔਰ ਇਹ ਬਲੂ ਕਲਰ ਦੀਆਂ ਵਿਚਾਲੇ ਡਿਸਕਸ ਆ ਗਈਆਂ ਔਰ ਇਹ ਆਪਣੀ ਸਪਾਈਨ ਆ ਗਈ। ਇਸ ਜਗ੍ਹਾ ਤੇ ਜਦੋਂ ਆਪਣੀ ਡਿਸਕ ਨਿਕਲ ਕੇ ਬਾਹਰ ਆ ਜਾਂਦੀ ਆ, ਦੋਨੇ ਵਰਟੀਬਰਾ ਤੇ ਜਦੋਂ ਪ੍ਰੈਸ਼ਰ ਪਏਗਾ, ਡਿਸਕ ਬਲਜ ਹੋਏਗਾ ਜਾਂ ਡਿਸਕ ਹਰਨੀਏਸ਼ਨ ਹੋ ਜਾਵੇ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਜਦੋਂ ਡਿਸਕ ਬਲਜ ਹੋ ਜਾਂਦਾ, ਮੋਸਟਲੀ ਉਦੋਂ ਆਪਣੇ ਲੱਕ 'ਚ ਹੀ ਦਰਦ ਰਹਿੰਦਾ। ਜਦੋਂ ਡਿਸਕ ਹਰਨੀਏਸ਼ਨ ਹੋਏਗਾ, ਆਪਣੀ ਦੋਨਾਂ ਲੱਤਾਂ ਦੇ ਵਿੱਚ ਜਾਂ ਇੱਕ ਲੱਤ ਦੇ ਵਿੱਚ ਦਰਦ ਜਾ ਸਕਦਾ ਹੈ। ਸੋ ਅਗਰ ਤੁਹਾਨੂੰ ਡਿਸਕ ਬਲਜ ਹੋ ਗਿਆ, ਤੁਸੀਂ ਐਮ ਆਰ I ਕਰਾਈ, ਤਾਂ ਅੱਜ ਵਾਲੀਆਂ ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਲੱਕ ਦਰਦ ਤੋਂ ਬਚ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਪਹਿਲੀ ਐਕਸਰਸਾਈਜ਼ ਆਪਾਂ ਇਹ ਦੱਸਾਂਗੇ, ਪਹਿਲਾਂ ਤੁਸੀਂ ਚੰਗੀ ਤਰ੍ਹਾਂ ਹੌਟ ਪੈਕ ਲੈਣਾ, ਘੱਟੋ ਘੱਟ ਤਿੰਨ ਤੋਂ ਚਾਰ ਦਿਨ ਕੋਈ ਕਸਰਤ ਨਾ ਕਰਿਓ। ਲੱਕ ਤੇ ਅਗਰ ਲੱਤ 'ਚ ਜਾ ਰਿਹਾ, ਇੱਥੇ ਵੀ, ਇੱਥੇ ਵੀ, ਹਰ ਜਗ੍ਹਾ ਹੌਟ ਪੈਕ ਚੰਗੀ ਤਰ੍ਹਾਂ ਦਿਓ। ਦੋ ਦਿਨ ਤਾਂ ਐਟਲੀਸਟ ਦੋ ਹੀ ਦੋ। ਉਸ ਤੋਂ ਬਾਅਦ ਪਹਿਲੀ exercise figure of four stretch. ਤੁਸੀਂ ਇੱਕ ਜਿਹੜੀ ਲੱਤ ਹੈ ਇਸ ਦੇ ਉੱਪਰ ਰੱਖ ਲਓਗੇ ਔਰ ਇਸ ਗੋਡੇ ਨੂੰ ਛਾਤੀ ਨਾਲ ਲਾਓਗੇ ਜ਼ੋਰ ਦੀ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ, ਇਸ ਜਗ੍ਹਾ ਤੇ ਪ੍ਰੈਸ਼ਰ ਪਏਗਾ ਔਰ then relax. ਇਸ ਦੇ ਤੁਸੀਂ ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ, ਦੋਨੋਂ ਸਾਈਡ ਇਹ ਐਕਸਰਸਾਈਜ਼ ਕਰਨੀ ਆ। ਜਿਹੜੀ ਦੂਜੀ ਐਕਸਰਸਾਈਜ਼ ਹੋਏਗੀ, ਉਹ ਹੋਏਗੀ ਨੀ ਹਗਸ। ਤੁਸੀਂ ਦੋਨਾਂ ਗੋਡਿਆਂ ਨੂੰ ਛਾਤੀ ਦੇ ਨਾਲ ਲਾ ਦੇਣਾ ਔਰ ਇੱਥੇ ਆਪਾਂ ਪੰਦਰਾਂ ਸੈਕਿੰਡ ਹੋਲਡ ਕਰਨਾ ਇਹਦੇ ਵਿੱਚ, ਫਿਰ ਆਪਾਂ ਛੱਡ ਦੇਣਾ। ਇਸ ਦੇ ਵੀ ਤੁਸੀਂ ਪੰਜ ਸੈੱਟ ਸਵੇਰੇ ਸ਼ਾਮ। ਜਿਹੜੀ ਤੀਜੀ ਐਕਸਰਸਾਈਜ਼ ਹੈ, ਉਹ ਤੁਸੀਂ ਹਾਫ ਕੋਬਰਾ, ਉਲਟੇ ਲੇਟ ਜਾਓਗੇ, ਦੋਨੇ ਕੂਹਣੀਆਂ ਖੋਲ ਦੇਣੀਆਂ ਨੇ ਇਦਾਂ ਕਰਕੇ ਔਰ then ਉੱਪਰ ਉੱਠਣ ਦੀ ਕੋਸ਼ਿਸ਼। ਜਿਹੜੀ ਕੂਹਣੀਆਂ ਨੇ ਇਹ ਬੈੱਡ ਦੇ ਨਾਲ ਲੱਗੀਆਂ ਰਹਿਣਗੀਆਂ। ਅਗਰ ਤੁਸੀਂ ਆਹ ਕਰੋਗੇ, ਇਹ ਗਲਤ ਹੈ। ਇੱਥੇ ਰੱਖ ਕੇ ਹਾਫ ਕੋਬਰਾ, ਸਾਹਮਣੇ ਦੇਖਣਾ ਜਿੰਨਾ ਉੱਪਰ ਦੇਖ ਸਕਦੇ ਹੋ। ਇੱਥੇ ਪੰਜ ਸੈਕਿੰਡ ਤੋਂ ਦਸ ਸੈਕਿੰਡ ਹੋਲਡ ਕਰ ਸਕਦੇ ਹਾਂ, ਫਿਰ ਆਪਾਂ ਥੱਲੇ ਚਲੇ ਜਾਵਾਂਗੇ ਔਰ ਇਸ ਦੇ ਵੀ ਤੁਸੀਂ ਪੰਜ ਤੋਂ ਛੇ ਸੈੱਟ ਸਵੇਰੇ ਸ਼ਾਮ ਲਾਓ। ਉਸ ਤੋਂ ਅਗਲੀ ਕਸਰਤ ਪ੍ਰੋਨ ਐਸਐਲਆਰ। ਦੋਨੋਂ ਮੁੱਠੀਆਂ ਬੰਦ ਕਰਕੇ ਮੱਥੇ ਦੇ ਥੱਲੇ ਰੱਖ ਲਓ ਇਦਾਂ ਕਰਕੇ ਔਰ ਇੱਕ ਲੱਤ ਉੱਪਰ ਚੱਕ ਦਿਓ। ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਫਿਰ ਰਿਲੈਕਸ। ਪੰਜ ਵਾਰੀ ਇੱਧਰ, ਪੰਜ ਵਾਰੀ ਹੀ ਦੂਸਰੀ ਸਾਈਡ ਕਰਨੀ ਆ ਔਰ ਨਾਲ ਦੀ ਨਾਲ ਤੁਸੀਂ ਜਿਹੜਾ ਹੌਟ ਪੈਕ ਜ਼ਰੂਰ ਲੈਣਾ ਹੈ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਸੀਂ ਡਿਸਕ ਬਲਜ, ਡਿਸਕ ਹਰਨੀਏਸ਼ਨ ਨੂੰ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।